ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਆ ਰਹੇ ਸੀ ਵਾਪਸ, ਵਾਪਰ ਗਿਆ ਹਾਦਸਾ, ਇੱਕੋ ਪਰਿਵਾਰ ਦੇ 5 ਜੀਅ ਹੋਏ ਜ਼ਖਮੀ। ਹਿਮਾਚਲ ਪ੍ਰਦੇਸ਼ ਤੋਂ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਅੰਮ੍ਰਿਤਸਰ ਦੇ ਇੱਕ ਪਰਿਵਾਰ।
ਸਰ, ਮੈਂ ASI Surinder Singh, SSTF team ਦਾ ਇੰਚਾਰਜ ਆ। ਇਹ ਅਸੀਂ ਜਦੋਂ ਜਾਣ ਡਏ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵੇਲੇ ਮੌਕੇ ਤੇ ਇੱਕ ਵੈਗਨਰ ਕਾਰ ਜਿਹੜੀ ਆ, ਉਹ ਆਊਟ ਆਫ ਕੰਟਰੋਲ ਹੋ ਕੇ ਤੇ ਟੀਐਸ ਗਾਰਡਨ ਦੇ ਲਾਗੇ ਕਟੋਏ ਦੇ ਵਿੱਚ ਡਿੱਗ ਪਈ, ਜਿਹਦੇ ਵਿੱਚ ਅਸੀਂ ਮੌਕੇ ਤੇ ਗਏ, ਉੱਥੇ ਉਤਰ ਕੇ ਤੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ, ਦੋ ਨੌਜਵਾਨ ਸਨ, ਤਿੰਨ ਬਜ਼ੁਰਗ ਸਨ। ਤੇ ਜਿਨ੍ਹਾਂ ਦੇ ਵਿੱਚੋਂ ਦੋਵਾਂ, ਇੱਕ ਨੌਜਵਾਨ ਦੀ ਲੱਤ ਤੇ ਬਾਂਹ ਟੁੱਟ ਗਈ ਆ, ਇੱਕ ਔਰਤ ਦੀ ਵੀ ਬਾਂਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਕ ਦੇ ਵਿੱਚ ਇੰਜਰੀ ਹੋਈ ਆ, ਜਿਨ੍ਹਾਂ ਨੂੰ ਤਿੰਨਾਂ ਜਣਿਆਂ ਨੂੰ ਐਂਬੂਲੈਂਸ ਸੱਦੀ ਗਈ, ਦੋਵਾਂ ਜਣਿਆਂ ਨੂੰ ਐਂਬੂਲੈਂਸ ਤੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਬਿਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ।
ਤੇ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਇਹ ਸਰ ਨੂਰਪੁਰ ਹਿਮਾਚਲ ਤੋਂ ਆ ਰਹੇ ਸੀ ਤੇ ਅੰਮ੍ਰਿਤਸਰ ਦੇ ਨਿਵਾਸੀ ਆ ਤੇ ਅੰਮ੍ਰਿਤਸਰ ਜਾਣਾ ਸੀ ਇਹਨਾਂ।
ਤੇ
ਮੇਰਾ ਨਾਮ ਜਤਿੰਦਰ ਹੈ। ਨੂਰਪੁਰ ਤੋਂ ਵਾਪਸ ਆ ਰਹੇ ਸੀ, ਗੱਡੀ ਸਡਨਲੀ ਕੰਟਰੋਲ ਥੋੜੀ ਜਿਹੀ ਬਾਹਰ ਹੋ ਗਈ।
ਨੂਰਪੁਰ ਦੇ ਰਹਿਣ ਵਾਲੇ?
ਅੰਮ੍ਰਿਤਸਰ ਦੇ।
ਨੂਰਪੁਰ ਕੰਮ ਗਏ?
ਮੱਥਾ ਟੇਕਣ ਗਏ ਸੀ।
ਠੀਕ ਹੈ, ਤੇ ਵਾਪਸ ਆ ਰਹੇ?
ਵਾਪਸ ਆ ਰਹੇ ਸੀ।
ਕੀ ਹੋਇਆ?
ਮੋੜ ਤੇ ਸੀ ਗੱਡੀ ਥੋੜੀ ਜਿਹੀ ਬਾਅਦ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ ਪਾਈ।
ਤੇ ਪਲਟ ਗਈ?
ਨਹੀਂ, ਅਗਰ ਸੜਕ ਦੇ ਸਾਈਡ ਤੇ ਟੋਇਆ ਜਿਹਾ ਸੀ, ਉਹ ਸੋਚੀ।
ਕਿੰਨੇ ਦੇ ਲੱਗੇ ਸਰ?
ਤਿੰਨ ਜਣਿਆਂ ਦੇ।
ਕਿੰਨੇ ਜਣੇ ਸਵਾਰ?
ਪੰਜ ਜਣੇ।
ਕੌਣ ਕੌਣ, ਸੱਟ ਕਿਤੇ ਕਿਤੇ ਲੱਗੀ ਹੈ?
ਘਰ ਦੇ ਸਾਰੇ ਜੀ ਨੇ ਆਪਣੇ, ਮੰਮੀ, ਸਿਸਟਰ ਤੇ ਆਪਣੇ ਮੈਂ।
ਤਿੰਨ ਜਣੇ।